ਸੋਲੇ ਬਿਛੋਏ ਪਿੰਡ ਦੇ ਵਿੱਚ ਮਦਾਨ ਸਬਲ ਕਾਜ ਨਾਲੇ ਬੈਪ ਸ਼ੁਰੂ ਪਿੰਡ ਦੀ ਫਿਮਨੀ ਚਾਚੇ ਦੇ ਪਿੰਡ ਦੀ ਬੜਾ ਵੱਡਾ ਪਿੰਡ ਹੈ ਸੱਲ ਪੜੇ ਲਿਖਿਆ ਨਾ ਅੱਜ 7 ਛੜਕਾਂ ਦਾ ਜਿਹੜਾ ਅਸੀਂ ਲਿੰਕ ਰੋਡ ਜਿਹੜੀ ਉਹਨਾਂ ਦੇ ਨੀ ਪੱਤਾ ਲੱਗਦੇ 2 ਕਰੋੜ ਤੇ ਮਤਲਬ 58 ਲੱਖ ਰੁਪਈਆ ਦੇ ਦਾ ਅੱਜ 2 ਕੋੜਾ 0 ਲੱਖ ਦੀਆਂ ਲਿੰਕ ਰੋਡ ਦਾ ਜਿਹੜਾ ਵੀ ਪੱਤਾ ਲੱਖਦੇ ਤੇ 35 ਪੈਰੀਅਮ ਜਿਹੜੇ ਉਹ ਮਜ਼ਦੂਰ ਹੋਇਆ ਉਹਨਾਂ ਦਾ ਵੀ मतलब ਜਿਹੜਾ ਅਸੀਂ ਇਹ ਪੱਤਾ ਜਿਹੜੇ ਰੱਖਾਂਗੇ ਐਸਪਿੰਡ ਦੇ ਵਿੱਚ ਵੀ ਆਵਾਂਗੇ ਤੇ ਇਹਦਾ ਦਾ ਮਜ਼ਦੂਰ ਆ। ਤਾਂ ਬੰਦਾ ਐਸ ਵੇਲੇ ਵੀ ਸ਼ੋਏ ਪਿੰਡ ਦੇ ਵਿੱਚ ਉਦਾਂ ਸਬਾਲ ਕਾਜ ਨਾਲੇ ਤਾਂ ਸ਼ੋਇਪਿੰਡ ਦੀ ਫਿਰਨੀ ਚਾਚਵੇ ਦੇ ਪਿੰਡ ਦੀ ਬੜਾ ਵੱਡਾ ਪਿੰਡ ਹੈ ਸਾਡਾ ਪੜੇ ਲਿਖਿਆ ਦਾ ਇਹਦੇ ਚਾਚਵੇ ਦੇ ਫਿਰਨੀ ਖਰਾਬ ਸੀਗੀ ਉਹਦੇ ਲਈ 25 ਲੱਖ ਰੁਪਇਆ ਜਿਹੜਾ ਮਨਜ਼ੂਰ ਹੋਇਆ ਸੀਗਾ ਉਹ ਨੀਂਹ ਪੱਥਰ ਜਿਹੜਾ ਰੱਖਿਆ ਅੱਜ 7 ਛੜਕਾਂ ਦਾ ਜਿਹੜਾ ਅਸੀਂ ਲਿੰਕ ਰੋਡ ਜਿਹੜੀ ਆ ਉਹਨਾਂ ਦੇ ਨੀਂਹ ਪੱਥਰ ਤੱਕ ਦੇ 2 ਕਰੋੜ ਤੇ ਮਤਲਬ 58 ਲੱਖ ਰੁਪਇਆ ਜਿਹੜਾ ਅੱਜ 2 ਕਰੋੜ 54 ਲੱਖ ਦੀਆਂ ਲਿੰਕ ਰੋਡਸ ਦਾ ਜਿਹੜਾ ਨੀ ਪੱਥਰ ਰੱਖਦੇ ਔਰ ਸਾਡੀਆਂ ਟੋਟਲ ਜਿਹੜੀਆਂ 59 ਰੋਡ ਜਿਹੜੀਆਂ ਮੌਜੂਦ ਹੋਈਆਂ ਜਿਹੜਾ ਅਗਲੇ ਦਿਨ ਦੇ ਵਿੱਚ ਅਸੀਂ ਦੋ ਤਿੰਨ ਦਿਨਾਂ ਦੇ ਵਿੱਚ ਫਿਰ ਨੀ ਪੱਥਰ ਜਿਹੜੇ ਰੱਖਾਂਗੇ ਉਹਦੇ ਦੇ ਨਾਲ ਹੀ ਸਾਡੇ 35 ਸਟੇਡੀਅਮ ਜਿਹੜੇ ਉਹ ਮੌਜੂਦ ਹੋਏ ਆ ਉਹਨਾਂ ਦਾ ਵੀ ਮਤਲਬ ਜਿਹੜਾ ਅਸੀਂ ਨੀ ਪੱਥਰ ਜਿਹੜੇ ਰੱਖਾਂਗੇ ਐਸਪੈਂਡ ਦੇ ਵਿੱਚ ਵੀ ਆਵਾਂਗੇ ਇੱਥੇ ਇਹਦਾ ਵੀ ਮੌਜੂਦ ਹੋਇਆ ਔਰ ਨਾਲ ਹੀ ਤਿੰਨ ਡਿਸਪੈਂਸਰੀਆਂ ਜਿਹੜੀਆਂ ਗੱਗੋਮਾਲ ਸਦਾ ਅਤੇ ਚੇਤਨਪੁਰ ਤਿੰਨ ਡਿਸਪੈਂਸਰੀਆਂ ਸਾਢੇ 4 ਕਰੋੜ ਦੀਆਂ ਜਿਹੜੀਆਂ ਮਜੂਰ ਹੋਈਆਂ ਉਹ ਵੀ ਅਸੀਂ ਜਿਹੜੀਆਂ ਰੱਖਣ ਜਾਦੇ ਉਹ ਤੋਂ ਇਲਾਵਾ ਬਹੁਤ ਸਾਰੇ ਪੈਸੇ ਜਿਹੜੇ ਆ ਗਲੀਆਂ ਨਾਲੀਆਂ ਦੇ ਅਵੰਗਲਾ ਪੰਜਾਬ ਸਕੀਮ ਦੇ ਵਿੱਚ 2.5 ਕਰੋੜ ਰੁਪਇਆ 90 ਪਿੰਡਾਂ ਲਈ ਵੱਖ-ਵੱਖ ਪਿੰਡਾਂ ਲਈ ਜਿਹੜਾ ਆਇਆ ਉਹ ਵੀ ਡਿਸਟ੍ਰਿਬਿਊਟ ਕਰੇ ਅਗਲਾ ਜਿਹੜਾ 5-6 ਮਹੀਨੇ ਹੈ ਪੂਰੇ ਵਿਕਾਸ ਲਈ ਮੋਖੰਤੀ ਸਾਹਿਬ ਨੇ ਸਖਤ ਜ਼ਹਿਤਾਂ ਕੀਤੀਆਂ ਕਿ ਕੋਈ ਵੀ ਕੰਮ ਪਿੰਡਾਂ ਦੇ ਵਿੱਚ ਰਹਿਣਾ ਨਹੀਂ ਚਾਹੀਦਾ। ਸਾਡੇ ਕੰਮ ਜਿਹੜੇ ਆ ਪਹਿਲ ਦੇ ਅਧਾਰ ਦੇ ਉੱਤੇ ਕੀਤੇ ਜਾਣ। ਉਹ ਕੰਮ ਜਿਹੜੇ ਅਸੀਂ ਉਹ ਸ਼ੁਰੂ ਕਰਦੇ ਕਿਉਂਕਿ ਅਸੀਂ ਲੇਟ ਹੋ ਗਏ 2.5 ਮਹੀਨੇ ਕਿਉਂਕਿ ਆਪਣੇ ਹਲਕੇ ਦੇ ਵਿੱਚ ਹੜ੍ਹ ਆ ਗਏ ਸੀਗੇ। ਸਾਡਾ ਸਾਡਾ ਪ੍ਰਸ਼ਾਸਨ ਜਿਹੜਾ ਹੜ੍ਹਾਂ ਦੇ ਵਿੱਚ ਲੱਗਿਆ ਸੀਗਾ ਉਹਦੇ ਕਰਕੇ ਅਸੀਂ ਲੇਟ ਸ਼ੁਰੂ ਕੀਤਾ ਸਾਡੀ ਬੇਵੱਸੀ ਸੀਗੀ ਪਰ ਅਸੀਂ ਉਹਨਾਂ ਨੂੰ ਕੰਪਲੀਟ ਜਿਹੜਾ ਉਹ ਜਲਦੀ ਕਰ ਦੇਵਾਂਗੇ ਤੁਸੀਂ ਮਤਲਬ ਇਹ ਤਾਨੂੰ 23 ਮਹੀਨਿਆਂ ਦੇ ਵਿੱਚ ਹੀ ਦਿਸਣ ਲੱਗ ਜੂਗਾ ਕਿ ਜਿਹੜੀਆਂ ਲਿੰਕ ਰੋਡ ਨੇ ਆਪਣੀਆਂ ਹਲਕੇ ਦੀਆਂ ਉਹ ਸਾਰੀਆਂ ਜਿਹੜੀਆਂ ਕੰਪਲੀਟ ਹੋ ਚੱਲੀਆਂ ਠੀਕ ਹੈ ਹਾਂ ਭਾ ਬੱਲਾ ਇਸ ਵੇਲੇ ਬਸ਼ੋਏ ਪਿੰਡ ਦੇ ਵਿੱਚ ਹੈ ਉਹ ਤਾਂ ਸਭਾ ਕਾਜ ਨਾਲੇ ਤਾਂ ਬਸ਼ੋਏ ਪਿੰਡ ਦੀ ਫਿਰਨੀ ਚਾਚਵੇ ਦੇ ਪਿੰਡ ਦੀ ਬੜਾ ਵੱਡਾ ਪਿੰਡ ਹੈ ਸਾਡਾ ਪੜੇ ਲਿਖਿਆਂ ਦਾ ਇਹਦੇ ਚਾਚਵੇ ਦੇ ਫਿਰਨੀ ਖਰਾਬ ਸੀਗੀ ਉਹਦੇ ਲਈ 25 ਲੱਖ ਰੁਪਈਆ ਜਿਹੜਾ ਮਨਜ਼ੂਰ ਹੋਇਆ ਸੀਗਾ ਉਹ ਨਹੀਂ ਪੱਥਰ ਜਿਹੜਾ ਰੱਖਿਆ ਅੱਜ 7 ਛੜਕਾਂ ਦਾ ਜਿਹੜਾ ਅਸੀਂ ਲਿੰਕ ਰੋਡ ਜਿਹੜੀਆਂ ਉਹਨਾਂ ਦੇ ਨੀਂ ਪੱਥਰ ਧੱਕਦੇ 2 ਕਰੋੜ ਤੇ ਮਤਲਬ 58 ਲੱਖ ਰੁਪਇਆ ਜਿਹੜਾ ਅੱਜ 2 ਕਰੋੜ 58 ਲੱਖ ਦੀਆਂ ਲਿੰਕ ਰੋਡਸ ਦਾ ਜਿਹੜਾ ਨੀਂ ਪੱਥਰ ਰੱਖਦੇ ਔਰ ਸਾਡੀਆਂ ਟੋਟਲ ਜਿਹੜੀਆਂ 59 ਰੋਡ ਜਿਹੜੀਆਂ ਮੌਜੂਦ ਹੋਈਆਂ ਜਿਹੜਾ ਅਗਲੇ ਦਿਨ ਦੇ ਵਿੱਚ ਅਸੀਂ ਦੋ ਤਿੰਨ ਦਿਨਾਂ ਦੇ ਵਿੱਚ ਫਿਰ ਨੀਂ ਪੱਥਰ ਜਿਹੜੇ ਰੱਖਾਂਗੇ ਉਹਦੇ ਦੇ ਨਾਲ ਹੀ ਸਾਡੇ 35 ਸਟੇਡੀਅਮ ਜਿਹੜੇ ਉਹ ਮੌਜੂਦ ਹੋਇਆ ਉਨ੍ਹਾਂ ਦਾ ਵੀ ਮਤਲਬ ਜਿਹੜਾ ਅਸੀਂ ਨੀ ਪੱਥਰ ਜਿਹੜੇ ਰੱਖਾਂਗੇ ਐਸਪਿੰਡ ਦੇ ਵਿੱਚ ਵੀ ਆਵਾਂਗੇ ਇੱਥੇ ਇਹਦਾ ਦਾ ਮੌਜੂਦ ਹੋਇਆ। ਔਰ ਨਾਲ ਹੀ ਤਿੰਨ ਡਿਸਪੈਂਸਰੀਆਂ ਜਿਹੜੀਆਂ ਗੱਗੋਮਾਲ, ਸਦਾਤ ਤੇ ਚੇਤਨਪੁਰ ਤਿੰਨ ਡਿਸਪੈਂਸਰੀਆਂ 4.5 ਕਰੋੜ ਦੀਆਂ ਜਿਹੜੀਆਂ ਮੌਜੂਦ ਹੋਈਆਂ ਉਹ ਵੀ ਅਸੀਂ ਜਿਹੜੀਆਂ ਰੱਖਣ ਜਾਦੇ। ਉਹ ਤੋਂ ਇਲਾਵਾ ਬਹੁਤ ਸਾਰੇ ਪੈਸੇ ਜਿਹੜੇ ਆ ਗਲੀਆਂ ਨਾਲੀਆਂ ਦੇ ਅਦੰਗਲਾ ਪੰਜਾਬ ਸਕੀਮ ਦੇ ਵਿੱਚ 2.5 ਕਰੋੜ ਰੁਪਇਆ 90 ਪਿੰਡਾਂ ਲਈ ਵੱਖ-ਵੱਖ ਪਿੰਡਾਂ ਲਈ ਜਿਹੜਾ ਆਇਆ ਉਹ ਵੀ ਡਿਸਟ੍ਰੀਬਿਊਟ ਕਰੇ ਅਗਲਾ ਜਿਹੜਾ 5-6 ਮਹੀਨੇ ਆ ਪੂਰੇ ਵਿਕਾਸ ਲਈ ਮੁੱਖ ਮੰਤਰੀ ਸਾਹਿਬ ਨੇ ਸਖਤ ਹਦਾਇਤਾਂ ਕੀਤੀਆਂ ਕਿ ਕੋਈ ਵੀ ਕੰਮ ਪਿੰਡਾਂ ਦੇ ਵਿੱਚ ਰਹਿਣਾ ਨਹੀਂ ਚਾਹੀਦਾ ਸਾਦੇ ਕੰਮ ਜਿਹੜੇ ਆ ਪਹਿਲ ਦੇ ਅਧਾਰ ਦੇ ਉੱਤੇ ਕੀਤੇ ਜਾਣ ਉਹ ਕੰਮ ਜਿਹੜੇ ਅਸੀਂ ਉਹ ਸ਼ੁਰੂ ਕਰਦੇ ਕਿਉਂਕਿ ਅਸੀਂ ਲੇਟ ਹੋ ਗਏ 2.5 ਮਹੀਨੇ ਕਿਉਂਕਿ ਆਪਣੇ ਹਲਕੇ ਦੇ ਵਿੱਚ ਹੜ੍ਹਾਂ ਆ ਗਏ ਸੀਗੇ ਸਾਡਾ ਸਾਡਾ ਪ੍ਰਸ਼ਾਸਨ ਜਿਹੜਾ ਹੜ੍ਹਾਂ ਦੇ ਵਿੱਚ ਲੱਗਿਆ ਸੀਗਾ ਉਹਦੇ ਕਰਕੇ ਅਸੀਂ ਲੇਟ ਸ਼ੁਰੂ ਕੀਤਾ ਸਾਡੀ ਬੇਵੱਸੀ ਸੀਗੀ ਪਰ ਅਸੀਂ ਉਹਨਿੰਨੂੰ ਕੰਪਲੀਟ ਜਿਹੜਾ ਉਹ ਜਲਦੀ ਕਰ ਦੇਵਾਂਗੇ ਤੁਸੀਂ ਮਤਲਬ ਇਹ ਤੁਹਾਨੂੰ 2-3 ਮਹੀਨਿਆਂ ਦੇ ਵਿੱਚ ਹੀ ਦਿਖਣ ਲੱਗ ਜੂਗਾ ਕਿ ਜਿਹੜੀਆਂ ਲਿੰਕ ਰੋਡ ਨੇ ਆਪਣੀਆਂ ਹਲਕੇ ਦੀਆਂ ਉਹ ਸਾਰੀਆਂ ਜਿਹੜੀਆਂ ਕੰਪਲੀਟ ਹੋ ਚੱਲੀਆਂ ਠੀਕ ਹੈ ਠੀਕ ਹਾਂ